ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ, ਆਪਾਂ ਅੱਜ ਆ ਰਹੇ ਹਾਂ ਤੁਹਾਡੇ ਵਿਹੜੇ ਤੇ ਪ੍ਰਮਾਤਮਾ ਕਰੇ ਤੁਸੀਂ ਵੀ ਖੁਸ਼ ਹੋਵੋ ਤੇ ਆਪਾਂ ਵੀ ਖੁਸ਼ ਰਹੀਏ, ਆਪਾਂ ਵੀ ਠੀਕ ਠਾਕ ਤੇ ਤੁਸੀਂ ਵੀ ਠੀਕ ਰਹੋ। ਅੱਜ ਆਪਾਂ ਘਰ ਦੇ ਚੱਪਣ ਕੱਦੂ ਆਪਣੇ ਲੱਥੇ ਸੀਗੇ ਤੇ ਆਪਾਂ ਆਪਾਂ ਘਰ ਦੇ ਚੱਪਣ ਕੱਦੂਆਂ ਦੀ ਹੀ ਸਬਜ਼ੀ ਬਣਾ ਰਹੇ ਹਾਂ, ਜਿਹਦੇ ਵਿੱਚ ਮੇਰੇ ਇਹ ਪੌਣਾ ਕਿਲੋ ਨੇ, ਸੱਤ ਸੌ ਗ੍ਰਾਮ ਤੋਂ ਉੱਪਰ ਨੇ ਚੱਪਣ ਕੱਦੂ, ਤਿੰਨ ਪਿਆਜ਼, ਦੋ ਆਲੂ ਲਏ ਨੇ, ਛੇ ਤੋਂ ਸੱਤ ਹਰੀਆਂ ਮਿਰਚਾਂ ਨੇ, ਪਰ ਮੈਂ ਛੇ ਲਈਆਂ ਨੇ, ਤੁਸੀਂ ਜ਼ਿਆਦਾ ਵੀ ਲੈ ਸਕਦੇ ਹੋ, ਘੱਟ ਵੱਧ ਤੁਸੀਂ ਕਰ ਸਕਦੇ ਹੋ ਜਿਸ ਹਿਸਾਬ ਨਾਲ ਤੁਸੀਂ ਮਿਰਚ ਖਾਂਦੇ ਹੋ। ਤੇ ਆਪਾਂ ਇਹਨਾਂ ਦੇ ਵਿੱਚ ਅੱਗੇ ਕੀ ਕੀ ਪਾਵਾਂਗੇ ਔਰ ਕਿਸ ਤਰੀਕੇ ਬਣਾਵਾਂਗੇ, ਤੁਸੀਂ ਜਾਣਨ ਲਈ ਮੇਰੇ ਵੀਡੀਓ ਦੇ ਨਾਲ ਜੁੜੇ ਰਹੋ, ਮੇਰੇ ਵੀਡੀਓ ਨੂੰ ਫੁੱਲ ਵਾਚ ਕਰੋ ਤੇ ਇਸ ਲਈ ਤੁਹਾਨੂੰ ਫਿਰ ਸਾਰੀ ਜਾਣਕਾਰੀ ਮਿਲੇਗੀ ਕਿ ਆਪਾਂ ਅੱਗੇ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਤਿਆਰ ਕਰ ਰਹੇ ਹਾਂ, ਕਿਸ ਕਿਸ ਚੀਜ਼ ਦੀ ਜ਼ਰੂਰਤ ਪਏਗੀ। ਜੋ ਜੋ ਚੀਜ਼ ਆਪਾਂ ਇਹਨਾਂ ਦੇ ਵਿੱਚ ਪਾਵਾਂਗੇ ਉਹ ਸਾਰੀ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ ਤੇ ਤੁਸੀਂ ਇਹ ਪੂਰੀ ਵੀਡੀਓ ਜਾਣਨ ਲਈ ਪੂਰੀ ਵੀਡੀਓ ਦੇਖੋ। ਹਾਂਜੀ, ਆਪਾਂ ਸਬਜ਼ੀ ਕੱਟ ਲਈ ਹੈਗੀ, ਦੋ ਆਲੂ ਕੱਟੇ ਆਪਾਂ ਇਹਦੇ ਵਿੱਚ ਪਾ ਕੇ ਰੱਖੇ ਆ ਤੇ ਆਪਾਂ ਇਹਨਾਂ ਨੂੰ ਥੋੜਾ ਉਬਾਲਣ ਲਈ ਮੈਂ ਓਵਨ ਦੇ ਵਿੱਚ ਰੱਖਾਂਗੇ ਪੰਜ ਸੱਤ ਮਿੰਟ ਲਈ। ਤੁਹਾਡੇ ਕੋਲ ਓਵਨ ਨਹੀਂ ਤਾਂ ਕੋਈ ਗੱਲ ਨਹੀਂ, ਤੁਸੀਂ ਗੈਸ ਤੇ ਵੀ ਉਬਾਲ ਸਕਦੇ ਆ। ਆਪਾਂ ਉਬਾਲਣੀ ਹੈ ਕਿਸੇ ਵੀ ਤਰੀਕੇ ਨਾਲ ਹੋਇਆ। ਤੇ ਇਹ ਆਪਾਂ ਚੱਪਣ ਕੱਦੂ ਕੱਟ ਲਏ ਹੈਗੇ, ਚੱਪਣ ਕੱਦੂ ਕੱਟੇ ਆਪਾਂ ਤੇ ਆਪਾਂ ਇਹਨਾਂ ਨੂੰ ਹੁਣ ਕਰਾਂਗੇ ਦਹੀਂ ਦੇ ਵਿੱਚ ਡਿਪ। ਤੇ ਇਹ ਆਪਾਂ ਪਿਆਜ਼ ਕੱਟ ਲਏ, ਹਰੀਆਂ ਮਿਰਚਾਂ ਲੈ ਲਈਆਂ ਤੇ ਹੋਰ ਕੀ ਕੀ ਮੈਂ ਅੱਗੇ ਪਾ ਰਹੀ ਹਾਂ ਤੁਹਾਡੇ ਨਾਲ ਨਾਲ ਦੀ ਨਾਲ ਤੁਹਾਨੂੰ ਦੱਸ ਦਿੰਨੇ ਆ। ਹਾਂਜੀ, ਆਪਾਂ ਦਹੀਂ ਦੇ ਵਿੱਚ ਪਾਵਾਂਗੇ ਥੋੜਾ ਜਿਹਾ ਨਮਕ, ਅੱਧਾ ਕੁ ਚਮਚਾ, ਜ਼ਿਆਦਾ ਨਹੀਂ ਆ ਪਾਉਣਾ ਕਿਉਂਕਿ ਆਪਣੀ ਸਬਜ਼ੀ ਦੇ ਅਕੋਰਡਿੰਗ ਪਾਉਣਾ, ਬਾਅਦ ਵਿੱਚ ਵੀ ਆਪਾਂ ਨਮਕ ਪਾਵਾਂਗੇ। ਥੋੜੀ ਪਾਉਣੀ ਆਪਾਂ ਹਲਦੀ, ਥੋੜਾ ਪਾਵਾਂਗੇ ਆਪਾਂ ਇਹਦੇ ਵਿੱਚ ਜੀਰਾ, ਥੋੜੀ ਪਾਵਾਂਗੇ ਲਾਲ ਮਿਰਚ। ਤਿੰਨੇ ਆਪਾਂ ਸਾਰੀਆਂ ਪਾਏ ਮਸਾਲੇ ਇਹਨਾਂ ਨੂੰ ਚੰਗੀ ਤਰ੍ਹਾਂ ਦਹੀਂ ਦੇ ਵਿੱਚ ਮਿਕਸ ਕਰ ਲਾਂਗੇ। ਹਾਂਜੀ, ਆਪਣੇ ਮਿਕਸ ਹੋ ਗਏ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਣੇ ਚੱਪਣ ਕੱਦੂ ਕੱਟੇ ਹੋਏ। ਤੇ ਆਪਾਂ ਇਹਨਾਂ ਨੂੰ ਕਰਦੇ ਆ ਮਿਕਸ ਹੁਣ ਚੰਗੀ ਤਰ੍ਹਾਂ ਇਹਦੇ ਵਿੱਚ, ਕਿਉਂਕਿ ਆਪਾਂ ਇਹਨੂੰ ਫਿਰ ਦਸ ਤੋਂ ਪੰਦਰਾਂ ਮਿੰਟ ਲਈ ਛੱਡ ਦਿਆਂਗੇ। ਜੋ ਮਸਾਲਾ ਹੋਏਗਾ ਥੋੜਾ ਉਹ ਇਹਦੇ ਵਿੱਚ ਮਿਕਸ ਹੋ ਜਾਏਗਾ। ਇਸ ਤਰ੍ਹਾਂ ਤੁਸੀਂ ਬਣਾ ਕੇ ਦੇਖਿਓ ਤਾਂ ਬਹੁਤ ਹੀ ਟੇਸਟ ਬਣਦੀ ਆ। ਤੁਹਾਨੂੰ ਅੱਗੇ ਦੱਸਦੇ ਆਪਾਂ ਹੋਰ ਕੀ ਕੀ ਇਹਦੇ ਵਿੱਚ ਐਡ ਕਰਾਂਗੇ। ਆਲੂ ਆਪਾਂ ਓਵਨ ਦੇ ਵਿੱਚ ਧਰੇ ਸੀ, ਉਹ ਆਪਣੇ ਆਲੂ ਬਣ ਗਏ ਆ। ਚੰਗੀ ਤਰ੍ਹਾਂ ਆਪਾਂ ਇਹਨੂੰ ਇਹਨਾਂ ਦੇ ਵਿੱਚ ਨਾਲ ਲਾ ਲੈਣਾ, ਕਿਉਂਕਿ ਇਹ ਨਾ ਹੋਵੇ ਕਿ ਆਪਣੇ ਦਹੀਂ ਥੱਲੇ ਰਹਿ ਜੇ ਤੇ ਬਾਕੀ ਆਪਣੇ ਇਹ ਇਹਦੇ ਨਾਲ ਚੰਗੀ ਤਰ੍ਹਾਂ ਮਿਕਸ ਬਣਾ ਹੋਵੇ।
ਹਾਂਜੀ, ਹੁਣ ਚੰਗੀ ਤਰ੍ਹਾਂ ਮਿਕਸ ਹੋ ਗਿਆ। ਜਦ ਤੱਕ ਆਪਣੇ ਮਿਕਸ ਹੁੰਦੇ ਆ, ਉਦੋਂ ਤੱਕ ਆਪਾਂ ਤੜਕਾ ਭੁੰਨ ਲਾਂਗੇ। ਹਾਂਜੀ, ਆਪਾਂ ਤੜਕਾ ਭੁੰਨਣ ਲਈ ਕਰਾਂਗੇ ਇੱਕ ਚਮਚਾ ਦੇਸੀ ਘਿਓ ਦਾ ਇਸਤੇਮਾਲ। ਤੁਹਾਡੇ ਕੋਲ ਦੇਸੀ ਨਹੀਂ ਤਾਂ ਤੁਸੀਂ ਰਿਫਾਈਂਡ ਦਾ ਵੀ ਇਸਤੇਮਾਲ ਕਰੋ, ਪਰ ਮੈਂ ਇਹਦੇ ਵਿੱਚ ਦੇਸੀ ਘਿਓ ਦਾ ਇਸਤੇਮਾਲ ਕਰ ਰਹੀ ਹਾਂ। ਮੈਂ ਸਿਰਫ ਇੱਕ ਚਮਚਾ ਹੀ ਲਿਆ ਵਾ ਤੜਕਾ ਭੁੰਨਣ ਲਈ ਦੇਸੀ ਘਿਓ, ਜ਼ਿਆਦਾ ਨਹੀਂ ਲਿਆਗਾ। ਇਹਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਪਹਿਲਾਂ ਆਪਣੀ ਕੜਾਹੀ ਕਾਫੀ ਗਰਮ ਹੋ ਗਈ ਤੇ ਆਪਾਂ ਬੰਦ ਕਰ ਦਿੱਤਾ ਸੀ, ਇਸ ਲਈ ਦੁਬਾਰਾ ਚਾਲੂ ਕੀਤਾ। ਹਾਂਜੀ, ਆਪਾਂ ਇਹ 'ਚ ਪਾਇਆ ਜੀਰਾ, ਸਾਬਤ ਧਨੀਆ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਹੁਣ ਕੜੀ ਪੱਤਾ। ਕੜੀ ਪੱਤੇ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਉਣੇ ਆ ਹੁਣ ਪਿਆਜ਼। ਮੈਂ ਇਹਦੇ ਵਿੱਚ ਲਸਣ ਅਦਰਕ ਦਾ ਪੇਸਟ ਪਾਵਾਂਗੀ। ਹਾਂਜੀ, ਆਪਾਂ ਚੰਗੀ ਤਰ੍ਹਾਂ ਬਰਾਊਨ ਕਰਾਂਗੇ। ਆਪਾਂ ਇਹਨਾਂ ਨੂੰ ਹਿਲਾਉਂਦੇ ਰਹਾਂਗੇ ਕਿ ਥੱਲੇ ਨਾ ਲੱਗ ਜਾਏ, ਤੇ ਹੋ ਸਕੇ ਤਾਂ ਤੁਸੀਂ ਇਸ ਤਰ੍ਹਾਂ ਕਰਕੇ ਪਿਆਜ਼ ਨਾਲ ਦੀ ਨਾਲ ਇਹਨਾਂ ਨੂੰ ਖੋਲ ਵੀ ਲਿਓ, ਕਿਉਂਕਿ ਫਿਰ ਪਿਆਜ਼ ਆਪਣੇ ਅੰਦਰ ਤੱਕ ਪੱਕ ਜਾਣਗੇ। ਹਾਂਜੀ, ਆਪਣਾ ਤੜਕਾ ਭੁੱਜ ਗਿਆ ਤੇ ਆਪਾਂ ਇਹ ਚ ਪਾਵਾਂਗੇ ਤਿੰਨ ਲਾਲ ਸੁੱਕੀਆਂ ਮਿਰਚਾਂ, ਤੇ ਇੱਕ ਪਾਇਆ ਤੇਜ ਪੱਤਾ, ਨਾਲ ਪਾਈ ਇੱਕ ਸਾਬਤ ਮਿਰਚ। ਮੈਂ ਹਰੀ ਲੈ ਕੇ ਪਾਈ ਹੈ ਕਿਉਂਕਿ ਮੈਨੂੰ ਬਹੁਤ ਟੇਸਟ ਲੱਗਦੀ ਹੈ, ਮੈਂ ਇਹਨੂੰ ਬਹੁਤ ਖਾਂਦੀ ਹਾਂ, ਇਸ ਲਈ ਮੈਂ ਹਰ ਤੜਕੇ ਦੇ ਵਿੱਚ ਪੰਜ ਚਾਰ ਮਿਰਚਾਂ ਜ਼ਰੂਰ ਫਰਾਈ ਕਰਕੇ ਰੱਖਦੀ ਹੁੰਦੀ ਹਾਂ। ਤੇ ਆਪਾਂ ਇਹਨਾਂ ਨੂੰ ਥੋੜਾ ਜਿਹਾ ਭੁੰਨਾਂਗੇ। ਆਪਾਂ ਟਮਾਟਰ ਨਹੀਂ ਪਾਵਾਂਗੇ ਇਹਦੇ ਵਿੱਚ, ਕਿਉਂਕਿ ਆਪਾਂ ਦਹੀਂ ਪਾ ਲਿਆ। ਤੁਹਾਡੇ ਕੋਲ ਦਹੀਂ ਨਹੀਂ ਤਾਂ ਤੁਸੀਂ ਟਮਾਟਰ ਪਾਓ, ਜੇ ਟਮਾਟਰ ਨਹੀਂ ਤਾਂ ਅੰਬਚੂਰ ਪਾ ਲਓ। ਹੁਣ ਇਹ ਚ ਪਾਵਾਂਗੇ ਆਪਾਂ ਆਲੂ। ਹਾਂਜੀ, ਆਲੂ ਆਪਾਂ ਓਵਨ ਦੇ ਵਿੱਚ ਪੰਜ ਮਿੰਟ ਲਈ ਪਕਾਏ ਸੀਗੇ।
ਇਹ ਦੋ ਤੋਂ ਤਿੰਨ ਮਿੰਟ ਆਪਾਂ ਹੀ ਸੇਕ ਲਵਾਵਾਂਗੇ ਇਹਨਾਂ ਦਾ। ਆਪਣੇ ਦੋ ਤੋਂ ਤਿੰਨ ਮਿੰਟ ਹੋ ਗਏ ਹੈਗੇ। ਤੁਸੀਂ ਜ਼ਿਆਦਾ ਲਵਾਉਣੇ, ਜ਼ਿਆਦਾ ਤੁਹਾਡੇ ਆਲੂ ਕੱਚੇ ਆ, ਜ਼ਿਆਦਾ ਟਾਈਮ ਲਵਾ ਲਓ, ਪਰ ਮੈਂ ਆਲੂ ਉਹਦੇ ਵਿੱਚ ਓਵਨ ਦੇ ਵਿੱਚ ਰੱਖੇ ਸੀ, ਇਸ ਲਈ ਕੱਚੇ ਨਹੀਂ ਗੇ। ਹੁਣ ਮਸਾਲੇ ਨੂੰ ਆਪਾਂ ਇੱਕ ਸਾਈਡ ਤੇ ਕੱਢ ਲਾਂਗੇ। ਹਾਂਜੀ, ਆਪਾਂ ਇਹਦੇ ਵਿੱਚ ਡੇਢ ਚਮਚਾ ਘਿਓ ਦਾ ਪਾ ਲਿਆ ਤੇ ਸੇਕ ਰੱਖਿਆ ਆਪਾਂ ਬਿਲਕੁਲ ਘੱਟ, ਜ਼ਿਆਦਾ ਨਹੀਂ ਮੈਂ ਪਾਇਆ, ਡੇਢ ਚਮਚਾ ਪਾਇਆ। ਤੁਸੀਂ ਜ਼ਿਆਦਾ ਪਾਉਣੇ ਤਾਂ ਜ਼ਿਆਦਾ ਪਾ ਸਕਦੇ ਹੋ, ਪਰ ਮੈਂ ਇਹਦੇ ਵਿੱਚ ਥੋੜਾ ਹੀ ਪਾਇਆ। ਹੁਣ ਆਪਾਂ ਇਹਦੇ ਵਿੱਚ ਜੋ ਚੱਪਣ ਕੱਦੂ ਡਿਪ ਕਰਕੇ ਰੱਖੇ ਸੀਗੇ ਦਹੀਂ ਦੇ ਵਿੱਚ, ਆਪਾਂ ਉਹ ਇਹਦੇ ਵਿੱਚ ਪਾਵਾਂਗੇ। ਸੇਕ ਬਿਲਕੁਲ ਘੱਟ ਕੀਤਾ ਵਾ ਤੇ ਆਪਾਂ ਹੌਲੀ ਹੌਲੀ ਕਰਕੇ ਇਹਦੇ ਵਿੱਚ ਪਾਵਾਂਗੇ। ਆਪਾਂ ਭੁੰਨ ਲਾਂਗੇ, ਚੰਗੀ ਤਰ੍ਹਾਂ ਭੁੰਨਾਂਗੇ ਆਪਾਂ ਇਹਨਾਂ ਨੂੰ, ਕਿਉਂਕਿ ਇਹਨਾਂ ਦੇ ਵਿੱਚੋਂ ਵੀ ਪਾਣੀ ਨਿਕਲਦਾ, ਆਪਾਂ ਨਾਲ ਹੀ ਪਾ ਦਿੰਨੇ ਆ। ਉਹ ਆਪਾਂ ਇਹਨੂੰ ਹੁਣ ਪੰਜ ਤੋਂ ਸੱਤ ਮਿੰਟ ਇਦਾਂ ਹੀ ਆਪਾਂ ਇਹਨੂੰ ਉਬਾਲਾਂਗੇ।
ਹਾਂਜੀ, ਆਪਣੀ ਸਬਜ਼ੀ ਬਣ ਕੇ ਤਿਆਰ। ਇੱਕ ਚਮਚਾ ਆਪਾਂ ਸੌਸ ਦਾ ਪਾਇਆ ਵਾ। ਤੁਹਾਡੇ ਕੋਲ ਸੌਸ ਨਹੀਂ ਤਾਂ ਤੁਸੀਂ ਚੀਨੀ ਪਾ ਸਕਦੇ ਹੋ, ਚੀਨੀ ਨਹੀਂ ਤਾਂ ਥੋੜੀ ਸ਼ੱਕਰ ਪਾ ਸਕਦੇ ਹੋ, ਪਰ ਸੌਸ ਨਾਲ ਟੇਸਟ ਹੋਰ ਤਰੀਕੇ ਦਾ ਆਉਂਦਾ, ਫਿਰ ਚੀਨੀ ਦਾ ਟੇਸਟ ਤੁਹਾਨੂੰ ਪਤਾ ਹੀ ਹੈ ਵੀ ਕਿੱਦਾਂ ਦਾ ਆਏਗਾ। ਤੇ ਤੁਸੀਂ ਸਬਜ਼ੀ ਨੂੰ ਇਸ ਤਰੀਕੇ ਨਾਲ ਬਣਾਓ। ਤੇ ਆਪਾਂ ਇਹਦੇ ਵਿੱਚ ਪਾਵਾਂਗੇ ਹੁਣ ਜੀ ਥੋੜਾ ਕਸੂਰੀ ਮੇਥੀ। ਕਸੂਰੀ ਮੇਥੀ ਨੂੰ ਆਪਾਂ ਚੰਗੀ ਤਰ੍ਹਾਂ ਮਸਲ ਕੇ ਪਾਵਾਂਗੇ, ਕਿਉਂਕਿ ਇਹਦਾ ਫਿਰ ਟੇਸਟ ਵੱਖਰਾ ਆਏਗਾ। ਗੈਸ ਆਪਾਂ ਬੰਦ ਕਰ ਦਿੰਨੇ ਆ। ਤੁਸੀਂ ਇਸ ਤਰੀਕੇ ਦੇ ਨਾਲ ਸਬਜ਼ੀ ਬਣਾਇਓ ਤਾਂ ਬਹੁਤ ਹੀ ਟੇਸਟ ਬਣਦੀ ਹੈਗੀ। ਤੇ ਤੁਸੀਂ ਇਸ ਪੂਰੀ ਰੈਸਪੀ ਜਾਣਨ ਲਈ ਤਾਂ ਫੁੱਲ ਵੀਡੀਓ ਦੇਖਣੀ ਹੀ ਪਵੇਗੀ ਤੁਹਾਨੂੰ, ਫੇਰ ਹੀ ਪਤਾ ਚੱਲਦਾ ਵਾ ਕਿ ਆਪਾਂ ਕੀ ਚੀਜ਼ ਪਾ ਰਹੇ ਹਾਂ। ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਤੁਹਾਡੇ ਸਹਿਯੋਗ ਦੀ ਲੋੜ ਆ, ਤੇ ਤੁਸੀਂ ਮੈਨੂੰ ਸਹਿਯੋਗ ਦਿੰਦੇ ਰਹੋ। ਆਪਾਂ ਨਵੀਂ ਨਵੀਂ ਰੈਸਿਪੀ ਤੁਹਾਡੇ ਘਰ ਲੈ ਕੇ ਆਉਂਦੇ ਰਹਾਂਗੇ। ਹਾਂਜੀ, ਆਪਣੇ ਖੱਟ ਮਿੱਠੇ ਚੱਪਣ ਕੱਦੂ ਬਣ ਕੇ ਤਿਆਰ ਨੇ। ਤੁਸੀਂ ਵੀ ਇਸ ਤਰੀਕੇ ਦੇ ਨਾਲ ਚੱਪਣ ਕੱਦੂ ਤਿਆਰ ਕਰਿਆ ਕਰੋ ਤੇ ਬਹੁਤ ਹੀ ਟੇਸਟੀ ਬਣਦੇ ਨੇ। ਤੇ ਤੁਹਾਨੂੰ ਮੈਨੂੰ ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ, ਮੈਨੂੰ ਆਪਣਾ ਸਹਿਯੋਗ ਦਿਓ। ਧੰਨਵਾਦ ਜੀ। ਪਰ ਬੱਚਿਆਂ ਨੂੰ ਆਪਣੇ ਘਰ ਵਿੱਚ ਹੀ ਖਾਣਾ ਬਣਾ ਕੇ ਖਿਲਾਇਆ ਕਰੋ, ਸਿਹਤ ਦਾ ਧਿਆਨ ਰੱਖਿਓ, ਗਰਮੀ ਬਹੁਤ ਪੈ ਰਹੀ ਆ। ਸਭ ਤੋਂ ਵੱਧ ਸਿਹਤ ਆਪਣੀ ਜੀ। ਧੰਨਵਾਦ।